ਦਰਗਾਹ ਸ਼ਰੀਫ ਬਾਬਾ ਜਾਗਰ ਸ਼ਾਹ ਵਲੀ, ਹਰ ਸਾਲ ਦੀ ਤਰ੍ਹਾਂ ਇੱਥੇ 21 ਫਰਵਰੀ ਨੂੰ ਬਾਬਾ ਜੀ ਦਾ ਮੇਲਾ ਮਨਾਇਆ ਜਾਂਦਾ। ਮੇਲੇ ਦੇ ਮੌਕੇ ਦੇ ਉੱਤੇ ਲੋੜਵੰਦ ਬੱਚੀਆਂ ਦੇ ਫੇਰੇ ਕਰਾਏ ਜਾਂਦੇ ਆ, ਸ਼ਾਦੀਆਂ ਕਰਾਈਆਂ ਜਾਂਦੀਆਂ। ਕਿਸੇ ਦੇ ਘਰ ਕੋਈ ਬੱਚਾ ਹੁੰਦਾ, ਉਹ ਜ਼ਿਆਦਾ ਬੇਲੋੜਾ ਹੁੰਦਾ, ਉਹਦੀ ਲੋੜ ਰੱਬ ਪੂਰੀ ਕਰ ਦਿੰਦਾ। ਉਹ ਫਿਰ ਇੱਥੇ ਆ ਕੇ ਮੱਥਾ ਟੇਕਦਾ, ਉਹ ਆਪਦੀ ਮੰਨਤ ਮੰਗ ਕੇ ਜਾਂਦਾ ਤੇ ਉਹਦੀ ਮੰਨਤ ਪੂਰੀ ਕਰ ਦਿੰਦਾ ਰੱਬ।
ਇਹਨਾਂ ਦੀਆਂ ਦੁਆਵਾਂ ਆ, ਬਹੁਤ ਰਹਿਮਤਾਂ ਇਹਨਾਂ ਦੀਆਂ, ਇਹਨਾਂ ਦਾ ਕਰਮ ਹੋਇਆ ਸਾਡੇ ਤੇ ਬਹੁਤ। ਇਹ ਤਿੰਨਾਂ ਧੀਆਂ ਤੋਂ ਰੱਬ ਨੇ ਮੈਨੂੰ ਇੱਥੋਂ ਪੁੱਤ ਮਿਲਿਆ ਜੀ।
ਉਹ ਸਾਡੀ ਤੀਜੀ ਚੌਥੀ ਪੀੜ੍ਹੀ ਆ ਜਿਹੜੀ ਮੰਨਦੀ ਰਹੀ ਆ। ਉਸ ਤੋਂ ਬਾਅਦ ਦੇ ਵਿੱਚ ਸਾਨੂੰ ਲਗਨ ਲੱਗ ਗਈ, ਅਸੀਂ ਫਿਰ ਇੱਥੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਦਰਗਾਹ ਬਣਾ ਕੇ ਫਿਰ ਇਹਨਾਂ ਦਾ ਚੰਗੇ ਢੰਗ ਦੇ ਨਾਲ ਮੇਲਾ ਸ਼ੁਰੂ ਕੀਤਾ। ਫਿਰ ਮੈਂ ਬਹੁਤ ਕਬੱਡੀ ਘੋਲ ਵੀ ਕਰਾਉਣਾ ਸਾਂ ਤੇ ਗਾਉਣ ਵਾਲੀਆਂ ਵੀ ਚੱਲਦੀਆਂ ਸੀ। ਤੇ ਇੱਕ ਦਿਨ ਫਿਰ ਬਾਬਾ ਜੀ ਨੇ ਕੋਈ ਕਿਰਪਾ ਕੀਤੀ ਸਾਡੇ ਤੇ, ਮੱਤ ਬੁੱਧ ਦੇ ਦਿੱਤੀ। ਤੇ ਉਸ ਮੱਤ ਬੁੱਧ ਦੇ ਨਾਲ ਫਿਰ ਦਿਲ ਦੇ ਵਿੱਚ ਆਈਡੀਆ ਆਇਆ ਵੀ ਨਹੀਂ, ਉਹ ਕੰਮ ਨਹੀਂ, ਆਹ ਕੰਮ ਠੀਕ ਹੈ। ਮੇਰੇ ਭਾਈ ਸਾਹਿਬ ਰਾਜਸਥਾਨ ਤੋਂ ਆਏ ਆ 10 ਆਦਮੀ, ਇੱਕ ਦਰਗਾਹ ਸ਼ਰੀਫ ਆ ਨਗੌਰ ਸ਼ਰੀਫ ਦੇ ਅੰਦਰ, ਹਜ਼ਰਤ ਹਮੀਦੁੱਦੀਨ ਨਗੌਰੀ ਚਿਸ਼ਤੀ ਖਾਨਦਾਨ ਦੇ ਬਜ਼ੁਰਗ ਆ। ਇਹ ਸਾਰੀ ਕਮੇਟੀ ਦੀ ਕਮੇਟੀ ਆਈ ਹੈ।
क्या महसूस किया जब पगड़ी बांधी सिर के ऊपर? क्योंकि लोग तो कहते हैं कि मुसलमान है जो नहीं बांधते।
ऐसी कोई बात नहीं, हमें तो सिर्फ भाईचारा से मोहब्बत है और भाईचारा से ही हम ये सब कुछ मोहब्बत रखते हैं। तो इसलिए पगड़ी हमने इसलिए बांधी है कि मुसलमानों के लिए ये भी एक फ़ख्र की बात है कि हमें भी एक सिखों ने इज्जत दी है।
City headlines ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਾਨਿਸ਼ ਗੁਪਤਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਸੰਗਤ ਜੀ, ਇਸ ਵਕਤ ਮੌਜੂਦ ਹਾਂ ਬਾਬਾ ਜਾਗਰ ਸ਼ਾਹ ਵਲੀ ਜੀ। ਇਹ ਬਾਬਾ ਪੀਰਾਂ ਦਾ ਦਰਬਾਰ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਸੰਗਤ ਮੌਜੂਦ ਹੈ। ਖਾਸ ਕਹਾਣੀ ਕੀ ਜੁੜਦੀ ਹੈ ਇਸ ਦਰਬਾਰ ਦੇ ਨਾਲ ਕਿ ਜੋ ਸੰਗਤ ਵੀ ਇੱਥੇ ਆਪਣੀ ਮਨ ਮੁਰਾਦ ਸੁੱਖ ਕੇ ਆਉਂਦੀ ਹੈ, ਜ਼ਰੂਰ ਪੂਰੀ ਹੁੰਦੀ ਹੈ। ਤੇ ਜਦੋਂ ਵੀ ਬਾਬਾ ਜੀ ਦਾ ਸਾਲਾਨਾ ਮੇਲਾ ਮਨਾਇਆ ਜਾਂਦਾ ਤੇ ਇੱਥੇ ਜਿਹੜੇ ਜੋੜੇ ਹੁੰਦੇ ਨੇ, ਉਹਨਾਂ ਦੇ ਵਿਆਹ ਕਰਵਾਏ ਜਾਂਦੇ ਨੇ, ਸੇਵਾ ਕੀਤੀ ਜਾਂਦੀ ਹੈ। ਲੰਗਰ ਭੰਡਾਰਾ ਬਹੁਤ ਵੱਡਾ ਚੱਲਦਾ ਹੈ, ਲੇਕਿਨ ਉਸ ਤੋਂ ਪਹਿਲਾਂ ਜਿਹੜੀ ਕਹਾਣੀ ਹੈ, ਜਿਹੜੇ ਉੱਥੋਂ ਦੇ ਮੁੱਖ ਸੇਵਾਦਾਰ ਨੇ, ਪਹਿਲਾਂ ਗੁਰਦੁਆਰਾ ਸਾਹਿਬ ਜਾਂਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੋਂ ਆਗਿਆ ਲੈ ਕੇ, ਹੁਕਮਨਾਮਾ ਲੈ ਕੇ, ਫੇਰ ਇੱਥੇ ਆ ਕੇ ਪੀਰਾਂ ਦੀ ਦਰਗਾਹ ਤੇ ਜਿਹੜਾ ਲੰਗਰ ਸ਼ੁਰੂ ਕਰਦੇ ਨੇ। ਬੜੀ ਵੱਡੀ ਪਿਆਰ ਦੀ ਮਿਸਾਲ ਹੈ, ਬੜੀ ਵੱਡੀ ਸਾਂਝ ਦੀ ਮਿਸਾਲ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਉੱਥੇ ਜਿਹੜੀਆਂ ਦੁਲਹਨਾਂ ਮੌਜੂਦ ਨੇ, ਨਾਲ ਦੇ ਨਾਲ ਕੁਝ ਮੁਸਲਮਾਨ ਵੀਰ ਵੀ ਆਏ ਨੇ ਜਿਹੜੇ ਪੱਗ ਬੰਨ੍ਹ ਕੇ ਖੜੇ ਨੇ, ਰਾਜਸਥਾਨ ਤੋਂ ਆਏ ਹੋਏ ਨੇ। ਸੋ ਆਓ ਗੱਲਬਾਤ ਕਰ ਲੈਂਦੇ ਹਾਂ ਕਿਸ ਤਰੀਕੇ ਨਾਲ ਇੱਥੇ ਸਾਰੀ ਕਹਾਣੀ ਚੱਲਦੀ ਹੈ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੇ ਬਹੁਤ ਬਹੁਤ
ਧੰਨਵਾਦ। ਹਾਂਜੀ, ਤੁਹਾਨੂੰ ਵਧਾਈਆਂ ਜੀ।
ਬਾਬਾ ਜੀ, ਬੜੀ ਦੂਰੋਂ ਸੁਣ ਕੇ ਆਏ ਆ, ਕਹਿੰਦੇ ਵਿਆਹੇ ਜਿਹੜੇ ਇੱਥੇ ਜੋੜੇ ਅੱਜ ਉਹਨਾਂ ਦੇ ਵਿਆਹ ਕਰਵਾਉਣੇ ਨੇ ਜਿਹੜੇ ਜੋੜੇ ਨੇ, ਨਾਲ ਦੇ ਨਾਲ ਕਹਿੰਦੇ ਇਤਿਹਾਸ ਬਹੁਤ ਵੱਡਾ ਜੁੜਦਾ ਹੈ। ਕੀ ਸਾਰਾ ਇਤਿਹਾਸ ਹੈ, ਜਾਣੂ ਕਰਾਇਓ ਸੰਗਤ ਨੂੰ।
ਇਹ ਜੀ ਪਿੰਡ ਮੰਨਣ, ਦਰਗਾਹ ਸ਼ਰੀਫ ਬਾਬਾ ਜਾਗਰ ਸ਼ਾਹ ਵਲੀ, ਹਰ ਸਾਲ ਦੀ ਤਰ੍ਹਾਂ ਇੱਥੇ 21 ਫਰਵਰੀ ਨੂੰ ਬਾਬਾ ਜੀ ਦਾ ਮੇਲਾ ਮਨਾਇਆ ਜਾਂਦਾ। ਤੇ ਮੇਲੇ ਦੇ ਮੌਕੇ ਦੇ ਉੱਤੇ ਲੋੜਵੰਦ ਬੱਚੀਆਂ ਦੇ ਫੇਰੇ ਕਰਾਏ ਜਾਂਦੇ ਆ, ਸ਼ਾਦੀਆਂ ਕਰਾਈਆਂ ਜਾਂਦੀਆਂ। ਬਾਕੀ ਮੇਰੇ ਨਗਰ ਇਲਾਕਾ ਨਿਵਾਸੀਆਂ ਦਾ, ਮੇਰੇ ਜਿਹੜੇ ਸਹਿਯੋਗੀ ਆ, ਨਾਲ ਜੁੜੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਗਰ ਦਾ ਬਹੁਤ ਵੱਡਾ ਧੰਨਵਾਦ ਆ, ਮੇਰੇ ਨਾਲ ਸਹਿਯੋਗ ਆ ਤੇ ਮੇਰੇ ਨਾਲ ਸਹਿਯੋਗ ਦਿੰਦੇ ਆ ਤੇ ਅਸੀਂ ਇਹ ਪਿੰਡ ਮੰਨਣ ਦੇ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹਰ ਸਾਲ ਦੀ ਤਰ੍ਹਾਂ। ਇਸ ਨਗਰ ਦੇ ਵੱਲੋਂ ਉਪਰਾਲਾ ਕੀਤਾ ਜਾਂਦਾ। ਜੋ ਨਗਰ ਦੀ ਸੰਗਤ ਆ, ਉਹ ਸਾਰੀ ਮੇਰੇ ਨਾਲ ਸਹਿਯੋਗ ਦਿੰਦੀ ਆ ਜੀ।
ਬਾਬਾ ਜੀ, ਜਿਵੇਂ ਆਪਾਂ ਦੇਖਦੇ ਸੀਗੇ, ਲੋਕ ਬੜੇ ਢੋਲ ਢਮੱਕੇ ਨਾਲ ਮੱਥਾ ਟੇਕਣ ਆ ਰਹੇ ਆ, ਜਿਨ੍ਹਾਂ ਦੇ ਵਿਆਹ ਹੋ ਚੁੱਕੇ ਉਹ ਵੀ ਆ ਰਹੇ ਆ, ਜਿਨ੍ਹਾਂ ਨੂੰ ਪੁੱਤਰ ਦੀਆਂ ਦਾਤਾਂ ਹੋਈਆਂ ਉਹ ਵੀ ਆ ਰਹੇ ਆ, ਤੇ ਇਸ ਸਾਰਾ ਸਾਲ ਵੀ ਚੱਲਦਾ ਰਹਿੰਦਾ ਕਿ ਲੋਕ ਆਉਂਦੇ ਰਹਿੰਦੇ ਨੇ ਕਿ ਖਾਸ ਕਰਕੇ ਮੇਲੇ ਤੇ ਹੀ ਆਇਆ ਜਾਂਦਾ?
ਵੇਖੋ ਜੀ, ਜਿਹੜੇ ਤੇ ਢੋਲਾਂ ਦੇ ਨਾਲ ਮੱਥੇ ਟਿਕਦੇ ਆ, ਇਹ ਤੇ ਜਾਂ ਕਿਸੇ ਦੇ ਘਰ ਕੋਈ ਬੱਚਾ ਹੁੰਦਾ, ਉਹ ਜ਼ਿਆਦਾ ਬੇਲੋੜਾ ਹੁੰਦਾ, ਉਹਦੀ ਲੋੜ ਰੱਬ ਪੂਰੀ ਕਰ ਦਿੰਦਾ, ਉਹ ਫਿਰ ਇੱਥੇ ਆ ਕੇ ਮੱਥਾ ਟੇਕਦਾ, ਉਹ ਆਪਦੀ ਮੰਨਤ ਮੰਗ ਕੇ ਜਾਂਦਾ ਤੇ ਉਹਦੀ ਮੰਨਤ ਪੂਰੀ ਕਰ ਦਿੰਦਾ ਰੱਬ।
ਤੇ ਜਿਨ੍ਹਾਂ ਦਾ ਸਾਰਾ ਪ੍ਰਤਾਪ ਹੈ, ਜਿਹੜੇ ਇੱਥੇ ਬੈਠੇ ਨੇ ਬਾਬਾ ਜਾਗਰ ਸ਼ਾਹ ਵਲੀ ਜੀ, ਉਹਨਾਂ ਦੇ ਬਾਰੇ ਕੁਝ ਜਾਣੂ ਕਰਾਓ ਕਿ ਕਿੱਦਾਂ ਇੱਥੇ ਉਹਨਾਂ ਦਾ ਆਣਾ ਹੋਇਆ, ਕੀ ਇਤਿਹਾਸ ਜੁੜਦਾ ਉਹਨਾਂ ਦੇ ਨਾਲ?
ਵੇਖੋ ਜੀ, ਸਾਨੂੰ ਇਸ ਚੀਜ਼ ਬਾਰੇ ਨਹੀਂ ਪਤਾ। ਸਾਡੇ ਜਿਹੜੇ ਵਡੇਰੇ ਸੀ, ਬਜ਼ੁਰਗ, ਉਹ ਇੱਥੇ ਪਹਿਲਾਂ ਮੰਨਦੇ ਰਹੇ ਆ।
ਜ਼ਿਆਦਾ ਪੁਰਾਣਾ ਇਤਿਹਾਸ।
ਹਾਂਜੀ, ਉਹ ਸਾਡੀ ਤੀਜੀ ਚੌਥੀ ਪੀੜ੍ਹੀ ਆ ਜਿਹੜੀ ਮੰਨਦੀ ਰਹੀ ਆ। ਉਸ ਤੋਂ ਬਾਅਦ ਦੇ ਵਿੱਚ ਸਾਨੂੰ ਲਗਨ ਲੱਗ ਗਈ, ਅਸੀਂ ਫਿਰ ਇੱਥੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸਹੀਏ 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 ਫਿਰ ਮਿਹਨਤ ਕੀਤੀ ਤੇ ਬਾਬਾ ਜੀ ਦੀ ਦਰਗਾਹ ਬਣਾਈ। ਦਰਗਾਹ ਬਣਾ ਕੇ ਫਿਰ ਇਹਨਾਂ ਦਾ ਚੰਗੇ ਢੰਗ ਦੇ ਨਾਲ ਮੇਲਾ ਸ਼ੁਰੂ ਕੀਤਾ। ਫਿਰ ਮੈਂ ਬਹੁਤ ਕਬੱਡੀ ਘੋਲ ਵੀ ਕਰਾਉਣਾ ਸਾਂ ਤੇ ਗਾਉਣ ਵਾਲੀਆਂ ਵੀ ਚੱਲਦੀਆਂ ਸੀ। ਤੇ ਇੱਕ ਦਿਨ ਫਿਰ ਬਾਬਾ ਜੀ ਨੇ ਕੋਈ ਕਿਰਪਾ ਕੀਤੀ ਸਾਡੇ ਤੇ, ਮੱਤ ਬੁੱਧ ਦੇ ਦਿੱਤੀ ਤੇ ਉਸ ਮੱਤ ਬੁੱਧ ਦੇ ਨਾਲ ਫਿਰ ਦਿਲ ਦੇ ਵਿੱਚ ਆਈਡੀਆ ਆਇਆ ਵੀ ਨਹੀਂ, ਉਹ ਕੰਮ ਨਹੀਂ, ਆਹ ਕੰਮ ਠੀਕ ਹੈ।
ਤੇ ਬਾਬਾ ਜੀ, ਇਹ ਵੀ ਦੱਸਿਆ ਕਿ ਜਾ ਰਿਹਾ ਕਿ ਕਹਿੰਦੇ ਕਿ ਜਿਹੜੇ ਫੇਰੇ ਆ ਵਿਆਹੇ ਜੋੜਿਆਂ ਦੇ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ 'ਚ ਹੀ ਹੋਣੇ ਆ, ਗੁਰਦੁਆਰਾ ਸਾਹਿਬ 'ਚ ਹੀ ਹੋਣੇ ਆ, ਲੇਕਿਨ ਜਿਹੜਾ ਇੱਥੇ ਹੋਣਾ ਪਹਿਲਾਂ ਉਹਨਾਂ ਨੇ ਸਾਰਾ ਤਾਲਮੇਲ ਕੀ ਜੁੜਦਾ ਗੁਰਦੁਆਰਾ ਸਾਹਿਬ ਦੇ ਨਾਲ?
ਉਹ ਜੀ ਇਸ ਤਰ੍ਹਾਂ ਆ, ਹਰ ਸਾਲ ਦੀ ਤਰ੍ਹਾਂ ਜਦੋਂ 21 ਫਰਵਰੀ ਆਉਂਦੀ ਆ, ਬਾਬੇ ਜੀ ਦਾ ਉਰਸ ਹੁੰਦਾ ਹੈ ਤੇ ਉਰਸ ਤੇ ਮੈਂ ਸਵੇਰ 8 ਵਜੇ ਤਿਆਰੀ ਕਰਨੀ ਆ ਤੇ ਰਮਾਲਾ ਸਾਹਿਬ ਲੈਣਾ। ਮੈਂ ਆਪਣੇ ਸੰਗੀ ਸਾਥੀ ਨਾਲ ਲੈਣੇ ਆ, ਢੋਲ ਢਮੱਕੇ ਆਪਣੇ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਗੁਰੂ ਸਾਹਿਬਾਂ ਦੇ ਜਾ ਕੇ ਗੁਰਦੁਆਰੇ ਮੈਂ ਨਤਮਸਤਕ ਹੋਣਾ ਤੇ ਰਮਾਲਾ ਸਾਹਿਬ ਚੜ੍ਹਾਉਣਾ। ਰਮਾਲਾ ਸਾਹਿਬ ਚੜ੍ਹਾ ਕੇ ਉੱਥੋਂ ਮੈਂ ਹੁਕਮਨਾਮਾ ਲੈਣਾ ਗੁਰੂ ਸਾਹਿਬਾਂ ਦਾ। ਹੁਕਮਨਾਮਾ ਲੈ ਕੇ ਤੇ ਫੇਰ ਮੈਂ ਇੱਥੇ
ਬਾਬਾ ਜੀ, ਇਹ ਪੁੱਤਰ ਦੀ ਦਾਤ ਹੋਈ ਹੈ, ਇਹ ਪੁੱਤਰ ਦੀ ਦਾਤ ਹੋਈ, ਤਸਵੀਰਾਂ ਕਹੂੰਗਾ ਦਿਖਾਣ। ਇਹ ਪੁੱਤਰ ਦੀ ਦਾਤ ਹੋਈ ਤਾਂ ਢੋਲ ਵੱਜਦੇ ਨੇ?
ਹਾਂਜੀ, ਇਹ ਪੁੱਤਰ ਦੀ ਦਾਤ ਮਿਲੀ ਆ ਤਾਂ ਢੋਲ ਵੱਜਣ ਡਏ ਆ।
ਜਿਹੜੀਆਂ ਕਿਸ ਤਰੀਕੇ ਨਾਲ ਜਿਹੜੀ ਪੁੱਤਰ ਦੀ ਦਾਤ ਇੱਥੇ ਮਿਲੀ ਹੈ? ਹਾਂਜੀ।
ਸਾਰਾ ਦਿਨ ਚੱਲਦੇ ਰਹਿਣੇ ਆ। ਜਿਨ੍ਹਾਂ ਪੁੱਤਰਾਂ ਦੀ ਦਾਤਾਂ ਜਿਨ੍ਹਾਂ ਨੂੰ ਦਿੱਤੀਆਂ ਨੇ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਆਪਣੇ ਬੱਚੇ ਨੂੰ ਲੈ ਕੇ ਤੇ ਬਾਬਾ ਜੀ ਨੂੰ ਮੱਥਾ ਟਿਕਾਉਣ ਆਉਂਦੇ।
भैया, आप कहाँ से आए हो? कि कहते हैं राजस्थान से हो?
मैं राजस्थान नागौर से हूँ।
नाम क्या है आपका?
अब्दुल हमीद नाम है मेरा।
अब्दुल हमीद, क्या बात है, पगड़ी सजाई है, वैसे मुसलमान हो आप?
हमारे सब बाबा जी की मेहरबानी से है, इनका बहुत बड़ा प्यार है हमारे पास में। हम प्यार के जरिए यहाँ आते हैं और बाबा जी के मेले के पास में आते हैं, बाबा जी के रहने के लिए आते हैं और हमें बाबा जी का प्यार इतना अच्छा लगता है, तो इसलिए हम राजस्थान से हम punjab में आते हैं।
तो क्या महसूस किया जब पगड़ी बांधी सिर के ऊपर? क्योंकि लोग तो कहते हैं कि मुसलमान है जो नहीं बांधते, कट्टर है बहुत ज़्यादा, लेकिन आप इस तरीके से पगड़ी बांध के बाबा जी के साथ आज बैठे हो, क्या महसूस किया आपने?
नहीं नहीं, ऐसी कोई बात नहीं, हमें तो सिर्फ भाईचारा से मोहब्बत है और भाईचारा से ही हम ये सब कुछ मोहब्बत रखते हैं। तो इसलिए पगड़ी हमने इसलिए बांधी है कि मुसलमानों के लिए ये भी एक फ़ख्र की बात है कि हमें भी एक सिखों ने इज्जत दी है, जिन्हें हमें जो
बाणी में भी दर्ज है, जो बातें हुई हैं मुसलमान धर्म की, जो बाणी बड़ा सत्कार देते हैं गुरु सबको। सो इस तरीके से जब आप यहाँ पे पगड़ी बांध के बैठे हो तो लोग जो देख रहे हैं उनको कोई देने के लिए मन में कोई मैसेज हो, जो बात हो उनके साथ जो आपने शेयर करनी हो?
हम तो यही कहने हैं कि जो भी है आज के टाइम में, जो भी है, भाईचारे से रहो, अच्छे रहो। और जो भी आप गुरु गोविंद साहब ने जो बताया है हमें कि नेक रास्ते पे चलो, नेक बनो और माँ बाप की सेवा करो और सबको उन्हें लेके चलो, बहन भाई वगैरह सबकी सेवा करो और वो सबको बराबर अधिकार दो।
ਇਹ ਮੇਰੇ ਭਾਈ ਸਾਹਿਬ ਰਾਜਸਥਾਨ ਤੋਂ ਆਏ ਆ 10 ਆਦਮੀ। ਇੱਕ ਦਰਗਾਹ ਸ਼ਰੀਫ ਆ ਨਗੌਰ ਸ਼ਰੀਫ ਦੇ ਅੰਦਰ, ਉਹ ਹੈਗਾ ਆ ਹਜ਼ਰਤ ਹਮੀਦੋਦੀਨ ਨਗੌਰੀ, ਚਿਸ਼ਤੀ ਖਾਨਦਾਨ ਦੇ ਬਜ਼ੁਰਗ ਆ। ਇਹ ਸਾਰੀ ਕਮੇਟੀ ਦੀ ਕਮੇਟੀ ਆਈ ਹੈ। ਬਾਕੀ ਇੱਕ ਦਰਬਾਰ ਹੈ ਬੜੇ ਪੀਰ ਸਾਹਿਬ, ਉਥੋਂ ਇੱਕ ਕਮੇਟੀ ਉਥੋਂ ਆਈ ਆ। ਇਹ ਸਭੀ ਮੇਰੇ ਨਾਲ ਰਲ ਕੇ ਤੇ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋਏ ਆ ਤੇ ਹਾਂਜੀ, ਗੁਰਦੁਆਰਾ ਸਾਹਿਬ ਗਏ ਆ।
ਗੁਰਦੁਆਰੇ ਵੀ ਗਏ ਸੀ ਵੀਰ ਜੀ ਹੋਣੀ? बड़ा प्यार वाला मैसेज दे दिया आपने सबको, बड़ा
ਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਨਤਮਸਤਕ ਹੋਏ ਆ। ਮੇਰੇ ਨਾਲ ਇਹਨਾਂ ਨੇ ਰੁਮਾਲਾ ਭੇਟ ਕੀਤਾ ਆ ਗੁਰੂ ਸਾਹਿਬਾਂ ਨੂੰ, ਫਿਰ ਮੁੱਖ ਵਾਗ ਲਿਆ ਹੈ। ਮੁੱਖ ਵਾਗ ਲੈ ਕੇ ਫਿਰ ਅਸੀਂ ਆ ਕੇ ਇੱਥੇ ਲੰਗਰ ਹਰ ਸਾਲ ਦੀ ਤਰ੍ਹਾਂ ਹੀ ਐਸਾ ਹੀ ਕਰਦੇ ਹਾਂ।
ਵੀਰ ਜੀ, ਅੱਜ ਬੜੀ ਕਿਰਪਾ ਹੋ ਰਹੀ ਹੈ ਬਾਬਾ ਜੀ ਦੀ, ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਣੀ ਹੈ ਆਸ਼ੀਰਵਾਦ ਦੇ ਨਾਲ, ਕੀ ਭਾਵ ਨੇ ਦਿਲ ਦੇ ਵਿੱਚ?
ਬਹੁਤ ਖੁਸ਼ੀ ਹੁੰਦੀ ਹੈ।
ਵਧੀਆ ਲੱਗ ਰਿਹਾ ਜੀ। ਕਿਰਪਾ ਕਹਿੰਦੇ ਬਾਬਾ ਜੀ ਦਾ, ਕਹਿੰਦੇ ਬਹੁਤ ਆਸ਼ੀਰਵਾਦ ਹੈ ਇੱਥੇ।
ਹਾਂਜੀ ਮਹਾਰਾਜ।
ਬਿਲਕੁਲ। ਸੋ ਉਧਰ ਵੀ ਤਸਵੀਰਾਂ ਤੁਸੀਂ ਦੇਖੋ, ਪੁੱਤਰ ਦੀ ਜਿਹੜੀ ਦਾਤ ਹੋਈ ਹੈ, ਗੱਲਬਾਤ ਕਰਾਂਗੇ। ਇਹ ਮਾਤਾ ਜੀ, ਬਹੁਤ ਬਹੁਤ ਮੁਬਾਰਕਾਂ, ਪੁੱਤਰ ਦੀ ਦਾਤ ਹੋਈ ਲੱਗਦਾ।
ਇਹਨਾਂ ਦੀਆਂ ਦੁਆਵਾਂ ਆ, ਬਹੁਤ ਰਹਿਮਤਾਂ ਇਹਨਾਂ ਦੀਆਂ, ਇਹਨਾਂ ਦਾ ਕਰਮ ਹੋਇਆ ਸਾਡੇ ਤੇ ਬਹੁਤ। ਇਹ ਤਿੰਨਾਂ ਧੀਆਂ ਤੋਂ ਰੱਬ ਨੇ ਮੈਨੂੰ ਇੱਥੋਂ ਪੁੱਤ ਮਿਲਿਆ ਜੀ।
ਅੱਛਾ, ਪਹਿਲਾਂ ਤਿੰਨ ਧੀਆਂ ਸੀ?
ਮੇਰੀਆਂ ਤਿੰਨ ਬੇਟੀਆਂ ਜੀ। ਇਹ ਮੇਰੇ ਦਾਤਾ ਸਾਹਿਬ ਦਾ ਕਰਮ ਆ, ਪੀਰ ਸੱਤੇ ਸ਼ਾਹ, ਪੀਰ ਮੁਖੇ ਸ਼ਾਹ ਦੀਆਂ ਰਹਿਮਤਾਂ ਹੋਈਆਂ।
ਸ਼ੁਕਰਾਨਾ ਕਰਨ ਆਏ ਹੋ ਫਿਰ?
ਮੈਂ ਨਾ ਜੀ, ਇਹਨਾਂ ਦਾ ਸਦਾ ਸ਼ੁਕਰਾਨਾ ਨਹੀਂ, ਇਹਨਾਂ ਦਾ ਸਦਾ
ਕਰਦੇ ਜੀ, ਅੱਜ ਜੋ ਕੁਛ ਵੀ ਇਹਨਾਂ ਦੀ ਬਦੌਲਤ ਹੀ ਹੈ।
ਇਹਨਾਂ ਦੀਆਂ, ਇਹ ਭਾਈ ਸਾਹਿਬ ਆ, ਇਹਨਾਂ ਦੇ ਬੇਟਾ ਆ, ਹਾਂਜੀ, ਬਹੁਤ ਰੱਬ ਦੀਆਂ ਰਹਿਮਤਾਂ ਜੀ। ਇੱਥੋਂ ਜੋ ਵੀ ਦੁਆ ਮੰਗਦਾ ਹੈ ਨਾ, ਉਹ ਰੱਬ ਪੂਰੀ ਕਰਦਾ ਆ। ਇਹਨਾਂ ਮੀਰਾਂ ਗੌਸ ਪਾਕ ਸਰਕਾਰ ਪੀਰ ਜਾਗਰ ਸ਼ਾਹ ਵਲੀ ਦਾ ਇੰਨਾ ਕਰਮ ਆ ਵੀ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦਾ। ਹਾਂਜੀ।
ਬਹੁਤ ਧੰਨਵਾਦ, ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਨਾਲ ਪੁੱਤਰ ਦੀ ਦਾਤ ਹੋਈ ਹੈ। ਉਧਰ ਵਿਆਹੇ ਜੋੜੇ ਖੜੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਉੱਥੇ ਜਿਹੜੇ ਹੁਣ ਫੇਰੇ ਕਰਾਉਣ ਲਈ ਇਹਨਾਂ ਨੇ ਜਾਣਾ ਹੈ। ਸੋ ਕਿਸ ਤਰੀਕੇ ਨਾਲ ਜਿਹੜਾ ਕਿੰਨਾ ਵੱਡਾ ਇਤਿਹਾਸ ਜੁੜਦਾ ਹੈ, ਕਿੰਨੇ ਵਧੀਆ ਇੱਥੇ ਉਪਰਾਲੇ ਕੀਤੇ ਜਾ ਰਹੇ ਨੇ ਵਿਆਹੇ ਜੋੜਿਆਂ ਲਈ। ਸੋ ਬੜੀ ਵਧੀਆ ਕਹਾਣੀ ਹੈ, ਦੇਖੋ ਆਸ਼ੀਰਵਾਦ ਲਿੱਤਾ ਜਾ ਰਿਹਾ ਹੈ। ਸੋ ਇਹ ਬਾਬਾ ਜਾਗਰ ਸ਼ਾਹ ਵਲੀ ਜੀ ਦਾ ਦਰਬਾਰ ਹੈ। ਸੋ ਕਿਸ ਤਰੀਕੇ ਨਾਲ ਰੌਣਕਾਂ ਲੱਗੀਆਂ ਨੇ ਇਸ ਦਰਬਾਰ ਦੇ ਉੱਪਰ। ਬਾਬਾ ਜੀ, ਕੋਈ ਸੁਨੇਹਾ ਜਾਂਦੇ ਜਾਂਦੇ ਸੰਗਤ ਨੂੰ ਆਪਾਂ ਦੇ ਦਈਏ, ਕੋਈ ਵਧਾਈ ਦੇ ਦਈਏ, ਕੁਛ ਜੋ ਦਿਲ ਦੇ ਭਾਵ ਨੇ ਜਾਂਦੇ ਜਾਂਦੇ ਪ੍ਰਗਟ ਕਰ ਦਿਓ।
ਬਸ ਸਭ ਤੋਂ ਵੱਡੀ ਵਧਾਈ ਮੇਰੇ ਨਗਰ ਨੂੰ ਆ, ਨੌਜਵਾਨ ਪੀੜ੍ਹੀ ਨੂੰ, ਬਜ਼ੁਰਗਾਂ ਨੂੰ, ਮਾਈਆਂ ਨੂੰ, ਭੈਣਾਂ ਨੂੰ, ਸਰਪੰਚਾਂ, ਪੰਚਾਂ, ਮੰਤਰੀਆਂ, ਜ਼ਿਲ੍ਹੇ ਦਿਆਂ ਨੂੰ, ਕੁੱਲ ਪ੍ਰਸ਼ਾਸਨ ਨੂੰ ਮੇਰੀ ਵਧਾਈ ਆ ਜੀ। ਮੇਰਾ ਸਭ ਦਾ ਮੇਰਾ ਮੈਨੂੰ ਸਭ ਨੇ ਸਹਿਯੋਗ ਦਿੱਤਾ।
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਬਾਬਾ ਜੀ।
ਹਾਂਜੀ।
ਸੋ ਬਹੁਤ ਵੱਡਾ ਇਤਿਹਾਸ ਜੁੜਦਾ, ਬੜੀ ਕਿਰਪਾ ਹੈ ਬਾਬਾ ਜੀ ਉਹਨਾਂ ਦੀ ਇੱਥੇ। ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਰੌਣਕਾਂ ਲੱਗੀਆਂ ਨੇ, ਸੰਗਤ ਇੱਥੇ ਮੌਜੂਦ ਹੈ। ਸੋ ਇਸ ਤਰੀਕੇ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਜ਼ਰੂਰ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ।